ਦਿਨਾਂ ਬਾਅਦ ਹੋਈ ਘਟਨਾ ਨੇ ਅਬੂ ਤੁਰਾਬ ਨੂੰ ਅੰਦਰੋਂ ਪੂਰੀ ਤਰ੍ਹਾਂ ਬਦਲ ਕੇ ਰੱਖ ਦਿੱਤਾ। ਹੋਇਆ ਇਸ ਤਰ੍ਹਾਂ ਕਿ ਇੱਕ ਦਿਨ ਅਬੂ ਤੁਰਾਬ ਨੇ ਕੀ ਵੇਖਿਆ ਕਿ ਕਲਗੀਧਰ ਪਾਤਸ਼ਾਹ ਇੱਕ ਸਿੱਖ ਦੇ ਮ੍ਰਿਤਕ ਸਰੀਰ ਨੂੰ ਗੋਦੀ ਵਿੱਚ ਰੱਖ ਕੇ ਪਿਆਰ ਕਰਦੇ ਪਏ ਸੀ। ਪਤਾ ਕਰਨ ਤੇ ਅਬੂ ਤੁਰਾਬ ਨੂੰ ਜਾਣਕਾਰੀ ਮਿਲੀ ਕਿ ਇਹ ਗੁਰੂ ਦਾ ਪਿਆਰਾ ਸਿੱਖ ਪਹਾੜੀਆਂ ਦੇ ਹੱਥ ਆ ਗਿਆ। ਉਹ ਇਹਨੂੰ ਰਾਜੇ ਭੀਮ ਚੰਦ ਕੋਲ ਲੈ ਗਏ। ਰਾਜੇ ਭੀਮ ਚੰਦ ਨੇ ਸਿੱਖ ਨੂੰ ਪਹਿਲਾਂ ਬਹੁਤ ਬੁਰੀ ਤਰ੍ਹਾਂ ਕੁਟਵਾਇਆ ਤੇ ਫਿਰ ਜ਼ਹਿਰ ਦਾ ਪਿਆਲਾ ਅੱਗੇ ਧਰ ਦਿੱਤਾ। ਇਸ ਸਿੱਖ ਨੇ ਗੁਰੂ ਸਾਹਿਬ ਨੂੰ ਯਾਦ ਕੀਤਾ ਤੇ ਪਿਆਲਾ ਬੁੱਲ੍ਹਾਂ ਨੂੰ ਲਾ ਲਿਆ ਤੇ ਚੜ੍ਹਾਈ ਕਰ ਗਿਆ। ਫਿਰ ਰਾਜੇ ਭੀਮ ਚੰਦ ਨੇ ਇਸ ਸਿੱਖ ਦੇ ਮ੍ਰਿਤਕ ਸਰੀਰ ਨੂੰ ਜੰਗਲ ਵਿੱਚ ਸੁਟਵਾ ਦਿੱਤਾ, ਜਿੱਥੋਂ ਇਹ ਸਿੰਘਾਂ ਦੇ ਹੱਥ ਆ ਗਿਆ। ਤੇ ਸਿੰਘ ਇਸ ਸਿੱਖ ਦੇ ਮ੍ਰਿਤਕ ਸਰੀਰ ਨੂੰ ਲੈ ਕੇ ਪਾਤਸ਼ਾਹ ਕੋਲ ਆ ਗਏ। ਪਾਤਸ਼ਾਹ ਨੇ ਪਹਿਲਾਂ ਇਸ ਸਿੱਖ ਦੇ ਮ੍ਰਿਤਕ ਸਰੀਰ ਨੂੰ ਗੋਦੀ ਵਿੱਚ ਰੱਖ ਕੇ ਪਿਆਰ ਕੀਤਾ, ਫਿਰ ਆਪਣੇ ਹੱਥੀਂ ਇਸ਼ਨਾਨ ਕਰਾ ਕੇ ਸਸਕਾਰ ਕੀਤਾ। ਅਬੂ ਤੁਰਾਬ ਤੇ ਇਸ ਘਟਨਾ ਨੇ ਬਹੁਤ ਅਸਰ ਕੀਤਾ। ਉਹ ਇਸ ਘਟਨਾ ਨਾਲ ਪੂਰੀ ਤਰ੍ਹਾਂ ਹਿੱਲ ਗਿਆ, ਅੰਦਰੋਂ ਪੂਰੀ ਤਰ੍ਹਾਂ ਝੰਜੋੜਿਆ ਗਿਆ। ਫਿਰ ਇੱਕ ਦਿਨ ਉਹਨੇ ਕੀ ਵੇਖਿਆ ਕਿ ਇੱਕ ਸਿੱਖ ਇੱਕ ਡਾਕੂ ਦੀ ਸੇਵਾ ਕਰਦਾ ਪਿਆ ਸੀ, ਉਹਨੂੰ ਪ੍ਰਸ਼ਾਦਾ ਛਕਾ ਰਿਹਾ ਸੀ। ਇਹ ਉਹ ਡਾਕੂ ਸੀ ਜਿਹੜਾ ਉਹਨਾਂ ਸੰਗਤਾਂ ਨੂੰ ਲੁੱਟਦਾ ਸੀ ਜਿਹੜੀਆਂ ਕਲਗੀਧਰ ਪਾਤਸ਼ਾਹ ਦੇ ਦਰਸ਼ਨਾਂ ਨੂੰ ਆਉਂਦੀਆਂ ਸੀ। ਇਹ ਵੇਖ ਕੇ ਅਬੂ ਤੁਰਾਬ ਪਾਗਲ ਹੋਣ ਤੱਕ ਗਿਆ ਕਿ ਜਿਹੜੇ ਗੁਰੂ ਦੇ ਸਿੱਖ ਇਹੋ ਜਿਹੇ ਨਿਰਵੈਰ ਆ, ਉਹ ਗੁਰੂ ਕਿਹੋ ਜਿਹਾ ਹੋਊਗਾ।